ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਅੰਤਰਪ੍ਰੀਤ ਹੈ ਜੀ।
ਠੀਕ ਹੈ ਜੀ, ਤੇ ਆਪਣੀ ਇਹ ਸ਼ਾਪ ਦਾ ਕੀ ਨਾਮ ਜੀ ਭਾਜੀ?
ਸਰ, ਪਾਲੀ ਚਾਟ ਭੰਡਾਰ ਸ਼ੋਪ ਦਾ ਨਾਂ ਜੇ, ਮੇਨ ਬਾਜ਼ਾਰ ਜੀ, ਕਾਦੀਆਂ।
ਅੱਛਾ ਜੀ, ਇਹ ਭਾਜੀ ਕਿੰਨੀ ਪੁਰਾਣੀ ਦੁਕਾਨ ਆ ਜੀ ਤੁਹਾਡੀ ਇਹ?
10-12 ਸਾਲ ਹੋ ਚੁੱਕੇ ਨੇ। ਅੱਛਾ। ਇਹ ਬਜ਼ੁਰਗਾਂ ਦਾ ਕੰਮ ਹੀ ਜਿਹੜਾ ਸੀ, ਉਹਨਾਂ ਦੇ ਨਾਲ ਲੱਗ ਕੇ ਲੱਗ ਪਏ ਆ ਜੀ।
ਤੇ ਇਹ ਸ਼ੁਰੂ ਕਿਹਨੇ ਕੀਤੀ ਜੇ?
ਇਹ ਸਰ ਫਾਦਰ ਸਾਹਿਬ ਕਰਦੇ ਨੇ ਨਾਲ, ਉਹਨਾਂ ਤੋਂ ਹੀ ਰਿਲੇਟਡ ਹੋ ਕੇ ਉਹਨਾਂ ਦੇ ਨਾਲ ਲੱਗ ਪਏ ਆ ਜੀ।
ਠੀਕ ਹੈ ਜੀ, ਤੇ ਤੁਹਾਡੀ ਸਟੱਡੀ ਕਿੰਨੀ ਭਾਜੀ?
ਸਰ, ਪਲੱਸ 2 ਜੇ।
ਅੱਛਾ, ਪਲੱਸ 2 ਤੋਂ ਬਾਅਦ ਤੁਸੀਂ ਮੇਨ ਇੱਧਰ ਆ ਗਏ, ਹੈ ਨਾ?
ਹਾਂਜੀ, ਹਾਂਜੀ।
ਤੇ ਤੁਸੀਂ ਨਹੀਂ ਬਾਹਰ ਦਾ ਲਾਇਆ ਜਾਂ ਯੂਥ ਸਾਰਾ ਬਾਹਰ ਜਾਣ ਡਿਆ ਜੀ?
ਬਾਹਰ ਜਾਣ ਨਾਲੋਂ ਆਪਣਾ ਕੰਮ ਚੰਗਾ ਹੈ। ਕਿਸੇ ਦੇ ਅੰਦਰ ਕੰਮ ਕਰਨਾ ਇਹ ਆਪਣਾ ਕੰਮ ਹੈ, ਜਦੋਂ ਮਰਜ਼ੀ ਕਲੋਜ਼ ਕਰ ਦਿਓ, ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਚੱਲ ਜਾਓ, ਆਪਣਾ ਰਾਜ ਹੈ ਜੀ ਇੱਥੇ।
ਠੀਕ ਹੈ ਜੀ, ਠੀਕ ਹੈ, ਗੱਲ ਤੇ ਸਹੀ ਹੈ ਜੀ।
ਹਾਂਜੀ।
ਤੇ ਭਾਜੀ, ਆਪਾਂ ਕਾਦੀਆਂ ਸ਼ਹਿਰ 'ਚ ਤੁਹਾਡੀ ਟਿੱਕੀ ਬੜੀ ਮਸ਼ਹੂਰ ਜੇ ਹੈ, ਪੂਰੇ ਚਰਚੇ ਹੈ ਜੀ।
ਜਿਹੜਾ ਇੱਕ ਵਾਰੀ ਖਾਏਗਾ, ਬਾਰ-ਬਾਰ।
ਤੇ ਮਹਾਰਾਜ, ਕੀ ਪਾਉਂਦੇ, ਕੀ ਚੀਜ਼ ਪਾਉਂਦੇ ਜੇ ਏਦਾਂ ਜਿਹੜੀ ਦੁਨੀਆ ਖਿੱਚੀ ਆਉਂਦੀ ਤੁਹਾਡੇ ਵੱਲ ਜੀ?
ਮਸਾਲੇ A ਤੋਂ 1 ਰੱਖੀ ਦੇ ਨੇ। ਅੱਛਾ। ਕੋਈ ਕਮੀ ਨਹੀਂ ਰੱਖੀ ਦੀ।
ਓਕੇ।
ਮਤਲਬ ਕਿ ਸਲਾਦ ਨਾਲ, ਚਟਨੀਆਂ ਨਾਲ, ਖੱਟੀ ਮਿੱਠੀ।
ਓ ਵਾਹ ਬਈ
ਬਹੁਤ ਵਧੀਆ, ਜਿਹੜਾ ਖਾਏਗਾ ਫੇਰ ਆਏਗਾ ਚੱਲ ਕੇ।
ਤੇ ਟਿੱਕੀ ਦੀ ਭਾਜੀ ਫਿਲਿੰਗ ਕਿਹੜੀ ਕਰਦੇ ਜੇ ਤੁਸੀਂ?
ਸਰ, ਚਨੇ ਦੀ ਦਾਲ ਦਾ ਮਸਾਲਾ ਹੁੰਦਾ ਜੀ।
ਅੱਛਾ, ਵਿਖਾਓਗੇ, ਕਰਾਓਗੇ ਚੈੱਕ?
ਆ ਜੇ ਜੀ।
ਅੱਛਾ।
ਇਹ ਚਨੇ ਦੀ ਦਾਲ ਦਾ ਮਸਾਲਾ ਪੈਂਦਾ ਜੇ ਵਿੱਚ।
ਇਹ ਚ ਕੀ ਕੀ ਪਾਤਾ ਜੇ?
ਇਹ ਚ ਮਸਾਲੇ ਜੇ, ਚਨੇ ਦੀ ਦਾਲ ਹੈ।
ਓਕੇ।
ਮਸਾਲੇ ਨੇ ਆਪਣੇ ਜੀ।
ਸਹੀ ਹੈ ਜੀ, ਸਹੀ ਹੈ। ਤੇ ਭਾਜੀ, ਇੱਧਰ ਆਪਣਾ ਇਹ ਕਿਹੜਾ ਪੈਟਰਨ ਜੇ?
ਇਹ ਆਲੂ ਜੇ ਜੀ। ਅੱਛਾ। ਇਹ ਆਲੂ ਦੇ ਵਿੱਚ ਆ ਮਸਾਲਾ ਭਰ ਰਹੇ ਆ ਜੀ। ਅੱਛਾ। ਤੁਹਾਨੂੰ ਵਿਖਾਣ ਲੱਗੇ ਆ ਬਣਾ ਕੇ। ਵਾਹ। ਲਓ ਜੀ ਆ।
ਅੱਛਾ, ਇਹ ਦਾਲ ਦੀ ਫਿਲਿੰਗ ਹੋ ਗਈ ਵਿੱਚ, ਹੈ ਨਾ?
ਜੀ, ਅੰਦਰ ਦਾਲ ਭਰ ਦਿੱਤੀ ਹੈ ਜੀ।
ਵਾਹ ਬਈ ਵਾਹ।
ਤੇ ਆ ਲਓ ਜੀ। ਅੱਛਾ। ਤਾਜ਼ੀ ਖਾਓ ਤੇ ਤਾਜ਼ੀ।
ਇਹ ਮੇਨ ਸ਼ੇਪ ਤੁਸੀਂ ਕੜੇ ਨਾਲ ਦਿੰਦੇ ਆ ਨਾ?
ਹਾਂਜੀ ਭਾਜੀ।
ਪੂਰੀ ਗੋਲਾਈ ਚ ਆ ਜਾਂਦੀ ਹੈ।
ਹਾਂਜੀ।
ਤੇ ਭਾਜੀ ਪੂਰੀ ਜੈ ਜੈਕਾਰ ਜੀ, ਇੱਧਰ ਸਾਫ ਸਫਾਈ ਤੁਸੀਂ ਚੈੱਕ ਕਰ ਸਕਦੇ ਜੇ। ਤੇ ਚਟਨੀ ਭਾਜੀ ਕਿਹੜੀ ਹੁੰਦੀ? ਚਟਨੀ ਵਿਖਾਓਗੇ ਇੱਕ ਵਾਰੀ?
ਮਿੱਠੀ ਜੇ ਜੀ।
ਓਕੇ, ਵਾਹ ਬਈ ਵਾਹ, ਇਹ ਮਿੱਠੀ ਆ ਗਈ।
ਪੁਦੀਨੇ ਵਾਲੀ।
ਇਹ ਮੇਨ ਆਪ ਹੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ, ਕੋਈ ਭਾਜੀ ਰੰਗ ਨਹੀਂ ਜੇ।
ਤੇ ਇਹ ਇਹਦੇ ਚ ਕੀ ਕੀ ਪਾਇਆ ਜੇ? ਗੁੜ ਵਾਲੀ ਹੈ, ਕਿਹੜੀ ਹੈ?
ਖੰਡ ਵਾਲੀ ਜੀ ਸਰ।
ਅੱਛਾ, ਇਹ ਖੰਡ ਵਾਲੀ ਹੈ।
ਇਮਲੀ ਖੰਡ ਦੀ ਬਣੀ ਹੋਈ।
ਇੱਧਰ ਭਾਜੀ ਕੀ ਰੱਖਿਆ ਜੇ?
ਇਹ ਸਲਾਦ ਭਾਜੀ ਨਾਲ ਦੇਈਦਾ ਵਾ।
ਅੱਛਾ, ਇਹ ਨਾਲ ਪਿਆਜ਼ ਦਿੰਦੇ ਜੀ?
ਹਾਂਜੀ ਭਾਜੀ, ਅੱਜ ਕੱਲ੍ਹ ਪਿਆਜ਼ ਚੱਲਦਾ, ਅੱਗੇ ਮੂਲੀ ਚੱਲਦੀ ਸੀ, ਮੂਲੀ ਅੱਜ ਕੱਲ੍ਹ ਆਂਦੀ ਨਹੀਂ।
ਠੀਕ ਠੀਕ ਆ।
ਪਿਆਜ਼ ਵਰਤੀ ਦਾ ਵਾ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਕਰੋ ਹਾਂ ਭਾਜੀ ਫਿਰ ਪਲੇਟ ਇੱਕ ਆਪਣੀ ਰੈਡੀ ਜੀ।
ਲਓ ਜੀ, ਲਓ ਪਲੇਟ।
ਇਹ ਆਪਣਾ ਇੱਕ ਵਾਰੀ ਤੁਸੀਂ ਫਰਾਈ ਕਰਕੇ ਰੱਖੀਆਂ ਇਹ?
ਇਹ ਕੱਚੀਆਂ ਕੱਢੀਆਂ ਨੇ ਸਰ, ਉਹ ਦੁਬਾਰਾ ਫਰਾਈ ਹੋਣੀਆਂ ਨੇ।
ਅੱਛਾ।
ਇੱਕ ਵਾਰ ਕੱਚੀਆਂ ਕੱਢ ਕੇ ਰੱਖ ਲਈ ਦੀਆਂ, ਜਦੋਂ ਗਾਹਕ ਆਵੇ ਉਦੋਂ ਨਾਲ ਨਾਲ ਗਰਮਾ ਗਰਮ ਤਿਆਰ ਕਰਕੇ।
ਮੈਂ ਕਿਹਾ ਵੀ ਪੂਰੀ ਐ ਕ੍ਰਿਸਪੀ ਬਣੂ ਕੰਮ ਕਿ ਪੂਰਾ।
ਹਾਂਜੀ, ਹਾਂਜੀ।
ਹੋ ਗਈ ਭਾਜੀ ਰੈਡੀ ਟਿੱਕੀ?
ਵੀਰ ਜੀ, ਕਰਾਰੀ ਕਰ ਛੱਡੀ ਹੈ, ਕੱਚੀ ਕਿਸੇ ਨੂੰ ਨਹੀਂ ਦਈ ਦੀ। ਵੇਖ ਲਓ ਜੀ ਰੰਗ ਟਿੱਕੀਆਂ ਦਾ, ਕੱਚੀਆਂ ਜੇ ਪੱਕੀਆਂ ਜੇ।
ਮਹਾਰਾਜ, ਪੂਰੀ ਕ੍ਰਿਸਪੀ ਕੀਤੀ ਤੁਸੀਂ, ਹੈਂ।
ਹਾਂਜੀ ਵੀਰ ਜੀ, ਹੁਣ ਤੁਹਾਨੂੰ ਪਲੇਟ ਲਾ ਕੇ ਵਿਖਾਨੇ ਆ।
ਸਹੀ ਹੈ ਜੀ, ਸਹੀ ਹੈ। ਲਾਓ ਮਹਾਰਾਜ ਪਲੇਟ।
ਆ ਗਈਆਂ ਸਾਡੀਆਂ ਟਿੱਕੀਆਂ ਜੀ।
ਲਓ ਜੀ, ਦੋ ਆ ਗਈਆਂ ਜੀ ਟਿੱਕੀਆਂ।
ਇਹਦੇ ਵਿੱਚ ਪਏਗੀ ਹੁਣ ਖੱਟੀ ਮਿੱਠੀ ਚਟਨੀ।
ਓਏ ਹੋਏ ਹੋਏ ਹੋਏ।
ਪੁਦੀਨੇ ਵਾਲੀ।
ਸਹੀ ਹੈ ਜੀ, ਸਹੀ ਹੈ।
ਜੀ।
ਇਹ ਤੁਹਾਡੀ ਆ ਗਈ ਗੁੜ ਵਾਲੀ ਕਿ ਕਿਹੜੀ ਜੇ?
ਖੰਡ ਵਾਲੀ ਸਰ।
ਖੰਡ ਵਾਲੀ।
ਆਹ ਲਓ ਸਰ, ਸਲਾਦ ਆ ਗਿਆ ਜੀ।
ਲਓ ਜੀ, ਇਹ ਆ ਗਿਆ ਜੀ ਸਲਾਦ।
ਲਓ ਜੀ, ਪਲੇਟ ਹੋ ਗਈ ਸਾਡੀ ਰੈਡੀ। ਠੀਕ। ਚੈੱਕ ਕਰਕੇ ਵੇਖੋ ਸਰ ਤੁਸੀਂ।
ਭਾਜੀ, ਟਿੱਕੀ ਦਾ ਰੇਟ ਕੀ ਰੱਖਿਆ ਜੀ ਤੁਸੀਂ?
ਸਰ, 35 ਰੁਪਏ ਦੀ ਪਲੇਟ ਦਈ ਦੀ ਜੇ।
ਠੀਕ ਹੈ ਜੀ।
ਦੋ ਪੀਸ ਆਉਂਦੇ ਨੇ ਵਿੱਚ।
ਸਹੀ ਹੈ ਜੀ। ਜੇ ਕਿਸੇ ਨੇ ਟਿੱਕੀ ਖਾਣ ਆਉਣਾ ਤੁਹਾਡੇ ਕੋਲ ਤਾਂ ਲੋਕੇਸ਼ਨ ਦੱਸੋ ਜੀ ਕਿਹੜੀ ਜੇ?
ਮੇਨ ਬਾਜ਼ਾਰ ਕਾਦੀਆਂ।
ਠੀਕ ਹੈ ਜੀ।
ਨਿੰਦੀ ਵਾਲਾ ਚੌਂਕ।
ਸਹੀ ਹੈ ਜੀ।
ਮੇਨ ਬਾਜ਼ਾਰ ਕਾਦੀਆਂ।
ਤੇ ਜੇ ਲੋਕੇਸ਼ਨ ਦਾ ਨਾ ਪਤਾ ਲੱਗੇ ਭਾਜੀ, ਆਪਣਾ ਫੋਨ ਨੰਬਰ ਦੇ ਦਿਓ ਕੋਈ ਜੀ।
ਤੇ 83600 91208।
ਠੀਕ ਹੈ ਜੀ। ਲਓ ਜੀ, ਭਾਜੀ ਹੋਣਾਂ ਨੇ ਟਿੱਕੀ ਤਿਆਰ ਕਰ ਦਿੱਤੀ ਆ ਤੇ ਦਾਲ ਦੀ ਵਿੱਚ ਫਿਲਿੰਗ ਕੀਤੀ ਆ। ਤੇ ਬਾਕੀ ਹੁਣ ਚੈੱਕ ਕਰਕੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਦਾ ਟੇਸਟ ਆ। ਤੇ ਪੂਰੀ ਕ੍ਰਿਸਪੀ ਆ ਜੀ tikki. ਤੇ ਲਓ ਜੀ, ਬਾਈਟ ਹੋ ਗਈ ਜੀ ਆਪਣੀ ਰੈਡੀ। ਤੇ ਬਾਕੀ ਤੁਹਾਨੂੰ ਦੱਸਦੇ ਆ ਹੁਣ ਚੈੱਕ ਕਰਕੇ। ਪੂਰੀ ਕ੍ਰਿਸਪੀ ਆ ਭਾਜੀ, ਐਨ ਕਰਾਰੀ ਟਿੱਕੀ ਜੇ। ਤੇ ਬਾਕੀ ਲੋਕੇਸ਼ਨ ਭਾਜੀ ਨੇ ਤੁਹਾਨੂੰ ਦੱਸੀ ਆ, ਤੇ ਵੱਧ ਤੋਂ ਵੱਧ ਇਹਨਾਂ ਕੋਲ ਪਹੁੰਚੋ ਤੇ ਦਾਲ ਵਾਲੀ ਟਿੱਕੀ ਖਾ ਕੇ ਜਾਓ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਹੈ ਜੀ, ਖਾ ਲਈਏ ਟਿੱਕੀ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।